ਕੀ ਨਾਮ ਤੁਹਾਡਾ?
ਮੇਰਾ ਨਾਮ ਸਨਮਦੀਪ ਸਿੰਘ ਹੈ।
ਕਿਹੜੀ ਗੇਮ ਖੇਡਦੇ ਹੋ?
ਮੈਂ ਕਰਾਟੇ ਦੇ ਵਿੱਚ ਕਈ ਸਾਰੇ ਮੈਡਲ ਜਿੱਤ ਚੁੱਕਾ ਵਾਂ। ਉਹਦੇ ਵਿੱਚ ਪੱਚੀ ਮੈਡਲ ਹੋਣਗੇ, ਜਿ- ਜਿਹਦੇ ਵਿੱਚ ਦੋ ਮੇਰੇ ਇੰਟਰਨੈਸ਼ਨਲ ਦੁਬਈ ਤੋਂ ਅਤੇ ਮਲੇਸ਼ੀਆ ਤੋਂ ਲੈ ਕੇ ਆਇਆ ਵਾਂ।
ਅੱਜ ਬੇਟਾ ਤੁਹਾਨੂੰ ਪਿੰਡ ਮਟਮਾ ਵਿਖੇ ਬਾਬਾ ਜੀ ਵੱਲੋਂ ਜਿਹੜਾ ਆਸ਼ੀਰਵਾਦ ਮਿਲਿਆ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ ਕਿ ਕਿਥੇ ਧਾਰਮਿਕ ਜਗ੍ਹਾ ਤੋਂ ਸਨਮਾਨਿਤ ਸਨਮਾਨ ਮਿਲ ਰਿਹਾ ਸਾਨੂੰ।
ਇੱਕ ਛੋਟੇ ਬੱਚੇ ਹੋ, ਬਾਕੀ ਬੱਚਿਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਵੀ ਨਸ਼ਿਆਂ ਤੋਂ ਦੂਰ ਰਹੋ ਅਤੇ ਗੇਮ ਵੱਲ ਆਓ, ਖੇਡਾਂ ਵੱਲ ਆਓ।
ਜੀ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ। ਅੱਜ ਅਸੀਂ ਮਟਵੀਂ ਮੇਲੇ ਤੇ ਆਏ ਆ ਸਾਹ ਮਦਾਰ ਦੀ ਜਗ੍ਹਾ ਤੇ। ਸਾਨੂੰ ਅੱਜ ਇੱਥੇ ਸਨਮਾਨਿਤ ਕੀਤਾ ਵਾ ਮਹਾਰਾਜ ਨੇ। ਇੱਥੋਂ ਬੱਚਾ ਲਿਆ ਸੀ ਤੇ ਇੱਥੇ ਅੱਜ ਸਨਮਾਨਿਤ ਹੋਇਆ ਵਾ, ਬੜੀ ਖੁਸ਼ੀ ਵਾਲੀ ਗੱਲ ਆ। ਇਹ ਬੱਚਾ ਬਾਹਰੋਂ ਵੀ ਖੇਡ ਕੇ ਆਇਆ, ਦੁਬਈ, ਮਲੇਸ਼ੀਆ ਵਿੱਚੋਂ। ਅੱਗੇ ਵੀ ਇਹ ਯੂਕੇ ਵਾਸਤੇ ਤਿਆਰੀ ਹੋ ਰਹੀ ਆ। ਜਿੱਥੇ ਵੀ ਜਾਂਦਾ ਵਾ, ਗੋਲਡ ਮੈਡਲ ਲੈਂਦਾ ਵਾ ਤੇ ਬਹੁਤ ਵਧੀਆ ਜੀ। ਟਾਈਮ ਨਾਲ ਸਵੇਰੇ ਉੱਠਦਾ ਵਾ, ਸਕੂਲੇ ਜਾਂਦਾ ਵਾ ਤੇ ਬਹੁਤ ਵਧੀਆ ਆਪਣੇ ਜਾਂਦਾ। ਚਾਰ ਤੋਂ ਛੇ ਵਜੇ ਤੱਕ ਇਹਦੀ ਗੇਮ ਹੁੰਦੀ ਆ, ਮੁੜ ਕੇ ਟਿਊਸ਼ਨ ਤੇ ਜਾਂਦਾ ਜੀ ਤੇ
ਅੱਜ ਅੱਜ ਜਿਹੜਾ ਹੈ ਇੱਥੇ ਜਿਹੜੇ ਕਲਾਕਾਰ ਉਹਨਾਂ ਵੱਲੋਂ ਵੀ ਸਨਮਾਨ ਮਿਲਿਆ, ਉਹਨਾਂ ਵੱਲੋਂ ਵੀ ਬੱਚਾ ਸ਼ਾਬਾਸ਼ ਮਿਲੀ ਹੈ, ਕੀ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਹਾਂਜੀ, ਹਾਂਜੀ, ਹਾਂਜੀ। ਇੱਥੇ ਜੀ ਸਾਨੂੰ ਇੰਨੀ ਕੁ ਮਤਲਬ ਖੁਸ਼ੀ ਮਹਿਸੂਸ ਹੋਈ ਆ ਕਿ ਇੱਥੇ ਕਲਾਕਾਰ ਬੜੇ ਬੜੇ ਵੱਡੇ ਬਾਹਰੋਂ ਆਏ ਸੀਗੇ, ਮਾਸ਼ਾ ਅਲੀ ਜੀ, ਤੇ ਉਹਨਾਂ ਨੇ ਵੀ ਸਨਮਾਨਿਤ ਕੀਤਾ ਤੇ ਨਾਲੇ ਇਹਦੇ ਬਾਰੇ ਆਪਣੇ ਬੋਲਿਆ ਜੀ ਤੇ ਬਹੁਤ ਹੀ ਆਪਣੇ ਵਧੀਆ ਲੱਗਾ ਜੀ।
ਹੂੰ।
ਤੇ ਬੱਚਾ ਹੈ ਹੀ ਵਧੀਆ ਜੀ, ਐਡੀ ਕੋਈ ਗੱਲ ਨਹੀਂ।
ਅੱਜ ਗੁਰਦਾਸਪੁਰ ਦਾ ਨਾਂ ਬਹੁਤ ਉੱਚਾ ਹੋ ਗਿਆ।
ਗੁਰਦਾਸਪੁਰ ਦਾ ਨਾਮ ਬਿਲਕੁਲ ਜੀ, ਇਹ ਗੁਰਦਾਸਪੁਰ ਦਾ, ਪੰਜਾਬ ਦਾ, ਇੰਡੀਆ ਦਾ ਨਾਮ ਰੋਸ਼ਨ ਕੀਤਾ ਵਾ।
ਸੋ ਮੈਸੇਜ ਕੀ ਦੇਣਾ ਚਾਹੋਗੇ, ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚੀ ਬ- ਬੱਚਿਆਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਨਸ਼ਿਆਂ ਤੋਂ ਦੂਰ ਰਹੋ, ਗੇਮਾਂ ਵੱਲ ਵਧੋ। ਇਹ ਬੱਚਿਆਂ ਵੱਲ ਵੇਖ ਕੇ ਤੁਸੀਂ ਵੀ ਆਪਣੇ ਗੇਮਾਂ ਵੱਲ ਵਧੋ।
ਜੀ ਭੈਣ ਜੀ, ਤੁਹਾਡਾ ਬੇਟਾ ਬਾਹਰ ਦੀਆਂ ਕੰਟਰੀਆਂ ਦੇ ਗੋਲਡ ਮੈਡਲ ਜਿੱਤ ਕੇ ਲਿਆਇਆ, ਸੋ ਇਸ ਖੁਸ਼ੀ ਦੇ ਵਿੱਚ ਅੱਜ ਬਾਬਾ ਜੀ ਦਰਗਾਹ ਤੇ ਭਾਰੀ ਮੇਲਾ ਲੱਗਦਾ, ਹਰ ਸਾਲ ਤਰ੍ਹਾਂ ਇਸ ਸਾਲ ਵੀ ਜਿਹੜਾ ਮੇਲਾ ਲੱਗਾ, ਸੋ ਇੱਥੇ ਸਨਮਾਨਿਤ ਕੀਤਾ ਗਿਆ ਬੱਚੇ ਨੂੰ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਹਮਦਾਰ ਜੀ ਦੇ ਇੱਥੇ ਮਟਮ ਪਿੰਡ ਵਿੱਚ ਮੇਲਾ ਸੀ। ਬਾਬਾ ਜੀ ਨੇ ਸਾਨੂੰ ਬੁਲਾਇਆ ਤੇ ਇਸ ਬੱਚੇ ਨੂੰ ਸਨਮਾਨਿਤ ਕੀਤਾ। ਇਹ ਬੱਚਾ ਸਾਡਾ ਕੋਈ ਲਗਭਗ ਪੱਚੀ ਦੇ ਕਰੀਬ ਮੈਡਲ ਜਿੱਤ ਚੁੱਕਾ, ਜਿਹਦੇ ਵਿੱਚ ਕੋਈ ਤੇਈ ਮੈਡਲ ਨੈਸ਼ਨਲ ਤੇ ਬਾਕੀ ਦੋ ਇਹ ਮਲੇਸ਼ੀਆ ਤੇ ਦੁਬਈ ਤੋਂ ਇੰਟਰਨੈਸ਼ਨਲ ਮੈਡਲ ਜਿੱਤ ਚੁੱਕਾ, ਦੋਨੋਂ ਹੀ ਗੋਲਡ ਮੈਡਲ ਆ। ਤੇ ਅੱਜ ਸਾਨੂੰ ਮਟਮ ਪਿੰਡ ਵਿੱਚ ਸਨਮਾਨਿਤ ਕੀਤਾ, ਬਹੁਤ ਖੁਸ਼ੀ ਹੋਈ ਆ। ਇਸ ਜਗ੍ਹਾ ਤੇ ਆ ਕੇ ਕਿਸੇ ਧਾਰਮਿਕ ਜਗ੍ਹਾ ਤੇ ਸਨਮਾਨਿਤ ਹੋਣਾ, ਇਹ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਆ ਤੇ ਸਾਨੂੰ ਬਹੁਤ ਖੁਸ਼ੀ ਆ, ਬਹੁਤ ਮਾਣ ਆ ਇਸ ਬੱਚੇ ਤੇ। ਇਹਨੇ ਗੁਰਦਾਸਪੁਰ ਦਾ, ਪੰਜਾਬ ਦਾ ਔਰ ਆਪਣਾ ਇੰਡੀਆ ਦਾ ਨਾਂ ਜਿਹੜਾ ਰੋਸ਼ਨ ਕੀਤਾ ਦੁਨੀਆ ਦੇ ਵਿੱਚ। ਤੇ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਵਾਹਿਗੁਰੂ ਇੱਦਾਂ ਹੀ ਮਿਹਰ ਰੱਖੇ ਤੇ ਸਾਰਿਆਂ ਦਾ ਜਿਹੜਾ ਇਹ ਮਨ ਜਿੱਤਦਾ ਰਹੇ ਤੇ ਗੋਲਡ ਮੈਡਲ ਜਿੱਤਦਾ ਰਹੇ, ਆਪਣੇ ਦੇਸ਼ ਦਾ ਨਾਂ ਦੁਨੀਆ ਵਿੱਚ ਰੋਸ਼ਨ ਕਰਦਾ ਰਹੇ।
ਸੋ ਬੱਚੇ ਨੂੰ ਗਾਈਡ ਕਰਨ ਦੇ ਵਿੱਚ ਮੁੱਖ ਰੋਲ ਕਿਹਦਾ ਰਿਹਾ ਵਾ, ਮਾਤਾ ਪਿਤਾ ਦਾ ਜਾਂ ਕੋਚ ਦਾ?
ਕੋਚ ਦਾ ਵੀ ਹੈ, ਦੇਖੋ ਯੋਗਦਾਨ ਸਾਰਿਆਂ ਦਾ ਹੀ ਹੁੰਦਾ। ਇਹਦੇ ਵਿੱਚ ਸਭ ਤੋਂ ਪਹਿਲਾਂ ਉਸ ਪਰਮਾਤਮਾ ਦੀ ਅਪਾਰ ਕਿਰਪਾ, ਉਸ ਤੋਂ ਬਾਅਦ ਮਾਤਾ ਪਿਤਾ, ਮਾਤਾ ਪਿਤਾ ਦੀ ਮਿਹਨਤ, ਬੱਚੇ ਦੀ ਮਿਹਨਤ। ਬੱਚੇ ਦੀ ਬਹੁਤ ਜ਼ਿਆਦਾ ਮਿਹਨਤ ਆ। ਜੇ ਅਸੀਂ ਕਹੀਏ ਕਿ ਬੱਚੇ ਦੇ ਪੈਰਾਂ ਹੇਠਾਂ ਛਾਲੇ ਵੀ ਪੈ ਜਾਂਦੇ ਆ, ਜਿਹਦੇ ਵਿੱਚ ਕਾਫੀ ਦਿਨ ਸਾਨੂੰ ਵੀ ਮਿਹਨਤ ਕਰਨੀ ਪੈਂਦੀ ਹੈ, ਬੱਚੇ ਨੂੰ ਵੀ, ਫਿਰ ਇਹ ਠੀਕ ਹੁੰਦਾ। ਤੇ ਬਹੁਤ ਜ਼ਿਆਦਾ ਮਿਹਨਤ ਆ ਮਾਂ-ਬਾਪ ਦੀ ਵੀ, ਤੇ ਇਹਦੇ ਵਿੱਚ ਸਾਡਾ ਦਾਦੀ ਦਾਦੇ ਦਾ ਬਹੁਤ ਵੱਡਾ, ਇਹਦੇ ਦਾਦਾ ਜੀ ਦਾ ਬਹੁਤ ਵੱਡਾ ਹੱਥ ਆ, ਕਿਉਂਕਿ ਦਾਦਾ ਜੀ ਦਿਨ ਰਾਤ ਮਿਹਨਤ ਕਰਦੇ ਆ। ਮੈਂ ਵੀ ਇਹਨਾਂ ਦੇ ਨਾਲ, ਦਾਦੀ ਦਾਦਾ ਲੱਗੇ ਰਹਿੰਦੇ ਇਹਦੇ ਨਾਲ ਹੀ ਸਾਰਾ ਦਿਨ। ਤੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਇਸ ਪਰਮਾਤਮਾ ਦਾ, ਫਿਰ ਮਾਤਾ ਪਿਤਾ ਦਾ, ਫਿਰ ਕੋਚ ਦਾ, ਸਭ ਦੇ ਯੋਗਦਾਨ ਨਾਲ ਬ- ਬੱਚਾ ਇੱਥੋਂ ਤੱਕ ਪਹੁੰਚਿਆ, ਇਹੀ ਮੈਂ ਕਹਿ ਸਕਦੀ ਹਾਂ। ਬਾਕੀ ਪਰਮਾਤਮਾ ਕਰੇ ਇਹ ਤਰੱਕੀਆਂ ਵਿੱਚ ਜਾਵੇ ਤੇ ਇਸੇ ਤਰ੍ਹਾਂ ਸਨਮਾਨਿਤ ਹੁੰਦਾ ਰਹੇ, ਇਹੀ ਸਾਡੀ ਆਸ ਹੈ।